ਮ੍ਰਿਤਕ ਮਹਿਲਾ ਕਿਸੇ ਹੋਰ ਪਰਿਵਾਰ ਨੂੰ ਸੌਂਪੀ, ਪਰਿਵਾਰ ਨੇ ਵੀ ਬਿਨ ਦੇਖੇ ਕਰ ਦਿੱਤਾ ਅੰਤਿਮ ਸੰਸਕਾਰ। ਜਦੋਂ ਮਹਿਲਾ ਦੇ ਅਸਲ ਵਾਰਿਸ ਆਏ ਸਾਹਮਣੇ ਤਾਂ ਹੋ ਗਿਆ ਵੱਡਾ ਖੁਲਾਸਾ, ਹਸਪਤਾਲ 'ਚ ਹੋਇਆ ਹੰਗਾਮਾ। ਲੁਧਿਆਣਾ ਦੇ ਨਿੱਜੀ ਹਸਪਤਾਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਹਸਪਤਾਲ ਦੇ ਵਿੱਚ ਇੱਕ ਮ੍ਰਿਤਕ ਮਹਿਲਾ ਨੂੰ ਪਰਿਵਾਰ ਲੈਣ ਪਹੁੰਚਿਆ ਤਾਂ ਪਤਾ ਲੱਗਿਆ ਕਿ ਕਿਸੇ ਹੋਰ ਪਰਿਵਾਰ ਨੇ ਉਹਨਾਂ ਦੀ ਮਹਿਲਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਪਰਿਵਾਰ ਵੱਲੋਂ ਆਪਣੇ ਬੱਚਿਆਂ ਦੇ ਕੈਨੇਡਾ ਤੋਂ ਵਾਪਸ ਆਉਣ ਤੇ ਸੰਸਕਾਰ ਕਰਨ ਲਈ ਮਹਿਲਾ ਨੂੰ ਹਸਪਤਾਲ ਦੇ ਵਿੱਚ ਰੱਖਿਆ ਗਿਆ ਸੀ। ਜਦੋਂ ਉਹ ਮ੍ਰਿਤਕ ਮਹਿਲਾ ਨੂੰ ਹਸਪਤਾਲ ਦੇ ਵਿੱਚ ਲੈਣ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮ੍ਰਿਤਕ ਕੋਈ ਹੋਰ ਲੈ ਗਿਆ ਤੇ ਉਸਦਾ ਅੰਤਿਮ ਸੰਸਕਾਰ ਤੱਕ ਵੀ ਕਰ ਦਿੱਤਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਰੋਸ ਜਤਾਇਆ ਗਿਆ ਤੇ ਹਸਪਤਾਲ ਦੇ ਵਿੱਚ ਵਿਰੋਧ ਕਰਨ ਲਈ ਜ਼ਮੀਨ ਦੇ ਉੱਤੇ ਬੈਠ ਗਏ ਤੇ ਉਹਨਾਂ ਨੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਹਸਪਤਾਲ ਪ੍ਰਸ਼ਾਸਨ ਤੇ ਲਗਾਏ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਡਾਕਟਰਾਂ ਸਣੇ ਸਟਾਫ ਨੂੰ ਭਾਜੜਾਂ ਪੈ ਗਈਆਂ।
ਗੱਲ ਕੁਛ ਨਹੀਂ, ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈ ਜੀ, ਜਿੱਦਾਂ ਹੁਣ ਇਹਨਾਂ ਦੇ ਹਸਪੀਟਲ ਦੀ ਅਣਗਹਿਲੀ ਨਾਲ ਮੇਰੇ ਮਾਤਾ ਜੀ ਦੀ ਡੈੱਡ ਬੋਡੀ ਕਿਸੇ ਹੋਰ ਨੂੰ ਚੁਕਾਤੀ ਇਹਨਾਂ ਨੇ ਤੇ ਉਹਨਾਂ ਨੇ ਸੰਸਕਾਰ ਵੀ ਕਰਤਾ ਜੀ ਦੋ ਦਿਨ ਪਹਿਲਾਂ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਸੀ ਤੁਸੀਂ?
ਮੈਂ ਕੈਨੇਡਾ ਤੋਂ ਆਇਆ ਜੀ।
ਅੱਛਾ ਜੀ।
ਹਾਂਜੀ, ਮੇਰਾ ਮੈਂ ਤਾਂ ਅੱਜ ਸਵੇਰੇ ਹੀ ਪਹੁੰਚਿਆ ਜੀ। ਅੱਜ ਸਵੇਰੇ ਪਹੁੰਚਿਆ ਤੇ ਅੱਜ ਹੁਣ ਇਹ ਜਦੋਂ ਮੈਂ ਪਹੁੰਚਿਆ ਫਿਰ ਇਹ ਇੱਧਰ ਨੂੰ ਆਏ ਵੀ ਬੋਡੀ ਲੈ ਕੇ, ਸੰਸਕਾਰ ਅੱਜ ਦਾ ਰੱਖਿਆ ਸੀਗਾ ਤੇ ਉਹ ਜੋ ਤੇ ਪਤਾ ਲੱਗਾ ਤੇ ਅਸੀਂ ਭੱਜ ਕੇ ਫਿਰ ਪਿੱਛੇ ਆਏ ਆ ਵੀ ਦੇਖੀ ਹਨਾ ਕੀ ਸਸ- ਤੇ ਹੁਣ ਸਾਨੂੰ ਸਾਨੂੰ ਤਾਂ ਪਤਾ ਯਕੀਨ ਵੀ ਨਹੀਂ ਜੀ ਸੰਸਕਾਰ ਕੀਤਾ ਕਿ ਨਹੀਂ ਕੀਤਾ ਉਹਨਾਂ ਨੇ। ਕੀ ਕੀਤਾ ਕੁਛ ਨਾ ਅਣਗਹਿਲੀ ਵੀ ਆ, ਪਰ ਮੈਨੂੰ ਇਹ 'ਚ ਕੁਝ ਹੋਰ ਵੀ ਚੱਕਰ ਲੱਗਦਾ।
ਵੱਡੀ ਅਣਗਹਿਲੀ ਹੈ।
ਇਕੱਲੀ ਅਣਗਹਿਲੀ ਤਾਂ ਮੰਨ ਲੈਂਦੇ ਆ, ਕਿਉਂਕਿ ਜਿਨ੍ਹਾਂ ਨੇ ਕੀਤਾ ਉਹ ਕਹਿੰਦੇ ਅਸੀਂ ਮੂੰਹ ਹੀ ਨਹੀਂ ਦੇਖਿਆ। ਇੱਦਾਂ ਹੋ ਸਕਦਾ ਉਹਨੇ ਉਹਦੀ ਕੁੜੀ ਨੇ, ਬੇਟੀ ਨੇ ਉਹਦੇ ਕੀਤਾ ਸੰਸਕਾਰ, ਕਹਿੰਦੀ ਮੈਂ ਉਹਦੀ ਮਾਂ ਦਾ ਮੂੰਹ ਨਹੀਂ ਦੇਖਿਆ, ਇੱਦਾਂ ਹੋ ਸਕਦਾ। ਨਾਲੇ ਬਾਡੀ ਦੇ weight ਦਾ ਬਹੁਤ ਜ਼ਿਆਦਾ ਫਰਕ ਆ, ਠੀਕ ਹੈ ਨਾ? ਤੇ ਇਹ ਤਾਂ ਕੋਈ ਸਾਨੂੰ ਯਕੀਨ
ਕੀ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਤਾਂ ਬਾਅਦ ਦੀ ਗੱਲ ਹੈ, ਸਾਨੂੰ ਪਹਿਲਾਂ ਤਾਂ ਯਕੀਨ ਹੋਣਾ ਚਾਹੀਦਾ ਸਾਡਾ ਮਾਤਾ ਦੀ ਸੰਸਕਾਰ ਹੋ ਗਿਆ।
ਕੋਈ
ਸਾਨੂੰ ਤਾਂ ਇਹ ਹੋਣਾ ਚਾਹੀਦਾ ਸਾਨੂੰ ਹਨਾ, ਸਾਨੂੰ ਪਹਿਲਾਂ ਤਾਂ ਇਹ ਯਕੀਨ ਹੋਣਾ ਚਾਹੀਦਾ ਕਿ ਹਿਸਾਬ ਨਾਲ।
ਪੁਲਿਸ ਨੂੰ ਇਨਫੋਰਮ ਕੀਤਾ ਜੀ?
ਅਜੇ ਨਹੀਂ ਕੀਤਾ ਜੀ। ਅਜੇ ਤਾਂ ਦੋ ਭਰਾ ਜੀ ਅਸੀਂ ਹਵੇ ਦੋਵੇਂ।
ਕਿੰਨੇ ਭੈਣ ਭਰਾ ਜਿਹੜੇ ਬਾਹਰੋਂ ਆਏ ਹੋ?
ਇੱਕ ਉਹਦਾ ਭਤੀਜਾ, ਤਿੰਨ ਜਣੇ ਆਏ ਬਾਹਰ।
ਹਾਂਜੀ, ਇੱਕ ਹਾਂਜੀ, ਤੇ ਇੱਕ ਦਿਨ ਪਹਿਲਾਂ ਆਇਆ ਮੈਂ, ਅੱਜ ਪਹੁੰਚਿਆ ਸਵੇਰੇ।
ਅੱਛਾ, ਹਸਪੀਟਲ ਵਾਲੇ ਕੀ ਕਹਿੰਦੇ ਜਦੋਂ ਗੱਲ ਕੀਤੀ, ਉਹਨਾਂ ਦਾ ਕੀ ਕਹਿਣਾ?
ਉਹ ਕਹਿੰਦੇ ਜੀ ਬਸ ਅਣਗਹਿਲੀ ਹੋ ਗਈ ਸਾਡੇ ਤੋਂ ਹੋ ਗਈ ਜੀ, ਉਹਨਾਂ ਨੇ ਸੰਸਕਾਰ ਕਰਤਾ ਜੀ। ਪਹਿਲਾਂ ਉਹ ਕਹਿੰਦੇ ਜੀ ਤੁਸੀਂ ਫੁੱਲ ਨਹੀਂ ਚੁਗੇ, ਤੁਸੀਂ ਫੁੱਲ ਚੁਗ ਲਓ। ਹੁਣ ਹੁਣੇ ਕਹਿੰਦੇ ਜੀ ਉਹਨਾਂ ਨੇ ਫੁੱਲ ਵੀ ਚੁਗ ਲਏ, ਉਹ ਤਾਂ ਕੱਲ ਹਰਿਦੁਆਰੇ ਪਹੁੰਚ ਚੱਲੇ ਸੀਗੇ ਨਾ। ਮੈਂ ਜਿਹਨੇ ਆਪਦੀ ਮਾਂ ਦਾ ਮੂੰਹ ਨਹੀਂ ਦੇਖਿਆ ਤੇ ਉਹ ਕਿੱਦਾਂ ਹਰਿਦੁਆਰ ਜਾਣਗੇ? ਮੈਨੂੰ ਆਪ ਸੋਚੋ ਤੁਸੀਂ, ਹਰਿਦੁਆਰ ਜਾ ਕੇ ਕਿੱਦਾਂ ਫੁੱਲ ਪਾਉਣਗੇ ਜਿਹਨੇ ਆਉਂਦੇ।
ਪਰਿਵਾਰ ਨਾਲ ਸੰਪਰਕ ਕੀਤਾ?
ਉਹ ਇੱਥੇ ਹੀ ਫਿਰ ਰਹੇ ਨੇ ਜੀ ਉਹ, ਪਰ ਉਹਨਾਂ ਦਾ ਆਪਾਂ ਕੀ ਕਰੀਏ, ਯਕੀਨ ਕਿਵੇਂ ਕਰੀਏ? ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕੋਈ ਯਕੀਨ ਯਕੀਨ ਵਾਲੀ ਗੱਲ ਲੱਗ ਨਹੀਂ ਰਹੀ ਕੋਈ।
ਮੈਂ ਆਪ ਉਹਨੂੰ ਇੱਥੇ ਮਤਲਬ ਜਦੋਂ ਉਹਦੀ ਮੌਤ ਹੋ ਗਈ ਨਾ, ਉਹਦੇ ਬੱਚਿਆਂ ਨੇ ਬਾਹਰੋਂ ਆਉਣਾ ਸੀਗਾ, ਅਸੀਂ ਉਹਦੀ ਬਾਡੀ ਇੱਥੇ ਰੱਖ ਕੇ ਵੀ ਉਹ ਤਿੰਨ ਦਿਨ ਵਾਸਤੇ ਬਾਡੀ ਰੱਖਣੀ ਇਹਦੀ ਤੇ ਆਇਆ ਤਾਂ ਸੰਸਕਾਰ ਕਰਾਂਗੇ। ਅੱਜ ਉਹ ਬੱਚੇ ਆ ਗਏ, ਜਿਸ ਬਾਡੀ ਲੈਣ ਆਏ, ਸਾਡੀ ਬਾਡੀ ਮਿਲੀ ਨਹੀਂ ਅੱਗੋਂ, ਉਹ ਕਿਸੇ ਨੂੰ ਹੋਰ ਚੁਕਾਤੀ ਇਹਨਾਂ ਨੇ।
ਕਦੋਂ ਕਦੋਂ ਇਹ ਚੁਕਾਈ, ਕਦੋਂ ਇਹਨਾਂ ਨੇ?
ਪਤਾ ਨਹੀਂ, ਸ਼ਨੀਵਾਰ ਚੁਕਾਤੀ ਇਹਨਾਂ ਨੇ।
ਤੇ
ਤੋਂ ਇਹਨੂੰ ਕਿੰਨਾ ਟਾਈਮ ਹੋਇਆ ਸੀ?
ਕੀ ਬਸ ਹੈ ਇਹਨਾਂ ਨੂੰ
ਡੈਥ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਸੰਸਕਾਰ ਵੀ ਕਰਤਾ। ਮੌਤ ਨੂੰ ਕਿੰਨਾ ਟਾਈਮ ਹੋ ਗਿਆ ਸੀ ਡੈਥ?
ਉੱਨੀ ਤਰੀਕ ਨੂੰ ਸੁਬਾਹ ਹੋਈ ਆ।
ਅੱਛਾ, ਸੰਸਕਾਰ ਕਰ ਉਹਨਾਂ ਨੇ ਕਰ ਦਿੱਤਾ?
ਆਹ ਦਿਆ ਕਰਤਾ, ਪਤਾ ਨਹੀਂ।
ਸਾਨੂੰ ਪਤਾ ਨਹੀਂ ਜੀ ਕਰਤਾ ਕਿ ਨਹੀਂ।
ਅੱਛਾ, ਤੁਸੀਂ ਕਿਹੜੀ ਜਗ੍ਹਾ ਦੇ ਅਹ, ਮੋਗੇ ਤੋਂ।
ਅਸੀਂ ਮੋਗੇ ਤੋਂ ਆਏ ਹਾਂ।
ਅੱਛਾ, ਹੁਣ ਕੀ ਕਹਿੰਦੇ, ਡਾਕਟਰਾਂ ਨਾਲ ਗੱਲਬਾਤ ਹੋਈ ਹੈ?
ਕੋਈ ਨਹੀਂ, ਡਾਕਟਰਾਂ ਨੇ ਗਲਤੀ ਹੋ ਗਈ ਜੀ, ਗਲਤੀ ਹੋ ਗਈ, ਗਲਤੀ ਹੋ ਗਈ ਜੀ, ਗਲਤੀ ਹੋ ਗਈ, ਬਸ ਡਾਕਟਰ ਤਾਂ ਗਲਤੀ ਕਰੀ ਜਾਂਦੇ ਆ।
ਅੱਛਾ, ਜਿਹੜੇ ਪਰਿਵਾਰ ਨੂੰ ਇਹਨਾਂ ਨੇ ਬੋਡੀ ਦਿੱਤੀ ਉਹ ਪਰਿਵਾਰ ਕਿੱਥੇ ਦਾ ਸੀ?
ਪਤਾ ਨਹੀਂ ਕਿੱਥੋਂ ਦਾ, ਅਸੀਂ ਨਹੀਂ ਉਹਨੂੰ ਜਾਣਦੇ,
ਅੱਛਾ
ਤੇ ਉਹਨਾਂ ਨੇ ਵੀ ਨਹੀਂ ਦੇਖਿਆ ਜੀ?
ਇੱਥੇ ਫਿਰਦਾ। ਨਹੀਂ ਦੇਖਿਆ, ਸਾਨੂੰ ਕੀ ਪਤਾ ਦੇਖਿਆ ਕਿ ਨਹੀਂ ਦੇਖਿਆ, ਕੀ ਪਤਾ ਦੇਖਿਆ ਕਿ ਇਹਨਾਂ ਨੇ ਜਾਣ ਕੇ ਚੁਕਾ ਦਿੱਤੀ ਉਹਨਾਂ ਨੂੰ, ਕੀ ਪਤਾ ਕੀ ਕੀਤਾ ਇਹਨਾਂ ਨੇ। ਜ਼ਿੰਮੇਵਾਰੀ ਇਹਨਾਂ ਦੀ, ਸਾਡੀ ਤਾਂ ਕੋਈ ਜ਼ਿੰਮੇਵਾਰੀ ਨਹੀਂ।
ਅੱਛਾ, ਕਿ ਕਿਹੜੇ ਏਰੀਏ ਚੋਂ ਤੁਸੀਂ ਆਏ ਹੋ?
ਮੋਗੇ ਤੋਂ ਜੀ। ਹਾਂ।
ਅੱਛਾ, ਇਹਨਾਂ ਨੇ ਬਾਹਰੋਂ ਆਉਣਾ ਸੀਗਾ ਜੀ?
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੋਗੇ, ਅਸੀਂ ਤਾਂ ਮ- ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਨਾ, ਸਾਨੂੰ ਤਾਂ ਸ਼ੱਕ ਆ ਵੀ ਇਹਨਾਂ ਨੇ ਬੋਡੀ ਵੀ ਉਹਦੇ ਅੰਗ ਵੇਚਤੇ ਆ, ਬੋਡੀ ਜਾਣ ਕੇ ਚੁਕਾ ਦਿੱਤੀ ਕਿਸੇ ਨੇ ਉਹਨਾਂ ਨੇ।
ਅੱਛਾ, ਬੋਡੀ ਰੱਖੀ ਕਿੱਥੇ ਹੋਈ ਸੀਗੀ?
ਇੱਥੇ ਮੋਇਸਚਰ ਜੀ ਇਹਨਾਂ ਦੇ ਅੰਦਰ।
ਅੱਛਾ,
ਤੁਸੀਂ ਬਿੱਲ ਬੁੱਲ ਸਾਰਾ ਪੇ ਕੀਤਾ ਹੋਇਆ?
ਮੈਂ ਇੱਕ ਇੱਕ ਨਵਾਂ ਪੈਸਾ ਪੇ ਕੀਤਾ ਆ।
ਉੱਥੇ ਹੀ ਹਸਪਤਾਲ ਪ੍ਰਸ਼ਾਸਨ ਵੱਲੋਂ ਇਸ ਨੂੰ ਲੈ ਕੇ ਸਫਾਈ ਦਿੱਤੀ ਗਈ। ਉਹਨਾਂ ਕਿਹਾ ਕਿ ਅਣਗਹਿਲੀ ਹੋਈ ਹੈ, ਜਿਸ ਨੂੰ ਲੈ ਕੇ ਉਹ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਨੇ।
ਦੇਖ ਰਹੇ ਹਾਂ ਜੀ ਅਸੀਂ, ਇੱਕ ਵਾਰ ਦੇਖ ਰਹੇ ਹਾਂ ਸਾਰਾ, ਹੁਣ ਕਰ ਰਹੇ ਹਾਂ, ਕਰਕੇ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ। ਇੱਕ ਵਾਰ ਅਸੀਂ ਆਪਦੇ ਲੈਵਲ ਤੇ ਦੇਖ ਰਹੇ ਹਾਂ ਜੀ।
ਅੱਛਾ ਸਰ, ਜਿਸ ਤਰੀਕੇ ਨਾਲ ਇਲਜ਼ਾਮ ਲੱਗ ਰਹੇ ਨੇ ਕਿ ਡੈੱਡ ਬੋਡੀ ਜਿਹੜੀ ਹੈ ਉਹ ਅੱਗੇ ਉਹਦਾ ਸੰਸਕਾਰ ਵੀ ਕਰ ਦਿੱਤਾ ਗਿਆ ਹੈ,
ਜੀ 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 ਹੂੰ ਹੂੰ
ਭਾਜੀ ਥੱਲੇ ਰੱਖੋ ਕਿਹੜਾ ਆਇਆ।
ਤਾਂ ਲੱਗਦਾ ਸਰ ਕਿਤੇ ਨਾ ਕਿਤੇ ਅਣਗਹਿਲੀ ਹੈ ਕਿਉਂਕਿ ਪਰਿਵਾਰ
ਸਰ, ਅਸੀਂ ਉਹੀ ਦੇਖ ਰਹੇ ਹਾਂ ਕੀ ਅਣਗਹਿਲੀ ਹੈ, ਕਿੱਥੇ ਹੈਗਾ, ਕੀ ਹੋਇਆ। ਸਾਡੇ ਵੱਲੋਂ ਸਾਰੀ ਲੇਬਲਿੰਗ ਪ੍ਰੋਪਰ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈਗਾ। ਇੱਕ ਵਾਰ ਉਹ ਦੇਖ ਰਹੇ ਹਾਂ, ਦੇਖ ਕੇ ਅਸੀਂ ਦੱਸਦੇ ਹਾਂ ਕੀ ਹੈ ਸਾਰਾ ਕੁਝ। ਡਾਕਟਰ ਸੁਨੀਲ ਮਿੱਤਲ, ਮੈਂ ਰੇਡੀਓਲੋਜਿਸਟ ਹੈਗਾ ਜੀ ਇੱਥੇ ਜੀ।
ਤਾਂ ਲੱਗਦਾ ਸਰ ਹੁਣ ਪਰਿਵਾਰ ਜਿਸ ਤਰੀਕੇ ਨਾਲ ਕਹਿ ਰਿਹਾ ਕਿ ਅੰਗ ਵੇਚੇ ਹੋ ਸਕਦੇ ਆ।
ਨਹੀਂ ਸਰ, ਐਸਾ ਕੁਝ ਵੀ ਨਹੀਂ ਹੈਗਾ।
ਪਰ ਸਰ, ਗਲਤੀ ਹੋਈ ਹੈ ਕਿਤੇ ਨਾ ਕਿਤੇ ਜੇ ਡੈਡ ਬੋਡੀ।
ਸਰ, ਉਹੀ ਲਾ ਉਹੀ ਦੇਖ ਰਹੇ ਹਾਂ ਸਰ, ਅਸੀਂ ਉਹੀ ਚੀਜ਼ ਕਰ ਰਹੇ ਹਾਂ ਜੀ।
ਸਰ, ਹੁਣ ਤਾਂ ਡੈੱਡ ਬੋਡੀ ਜਦੋਂ ਚੇਂਜ ਹੀ ਹੋ ਗਈ, ਸੰਸਕਾਰ ਹੋ ਗਿਆ, ਤਾਂ ਪਰਿਵਾਰ ਵੱਲੋਂ ਇਲਜ਼ਾਮ ਲਾ ਰਹੇ, ਹੁਣ ਕਹਿੰਦੇ ਦੇਖਣ ਦਾ ਕੀ ਫਾਇਦਾ?
ਹੂੰ ਜੀ। ਸਰ, ਅਸੀਂ ਦੇਖ ਰਹੇ ਹਾਂ, ਦੇਖ ਕੇ ਤੁਹਾਨੂੰ ਜ਼ਰੂਰ ਦੱਸਾਂਗੇ।
ਸਰ, ਤੁਹਾਨੂੰ ਨਹੀਂ ਪਤਾ ਲੱਗਿਆ ਜਦੋਂ ਚੇਂਜ ਹੋਈ? ਤੁਹਾਨੂੰ ਕਦੋਂ ਪਤਾ ਲੱਗਿਆ ਚੇਂਜ ਹੋਣ ਦਾ?
ਸਾਨੂੰ ਅੱਜ ਸਵੇਰੇ ਗੱਲ ਹੋਈ ਹੈ ਜੀ ਇਹਨਾਂ ਨਾਲ, ਅਤੇ ਉਹੀ ਦੂਜਾ ਪਰਿਵਾਰ ਵੀ ਇੱਥੇ ਹੀ ਹੈਗਾ, ਸਾਰੇ ਸਾਰੇ ਜਣੇ ਇੱਥੇ ਹੈਗੇ ਜੀ, ਅਸੀਂ ਉਹੀ ਚੀਜ਼
ਅੱਛਾ,
ਉਹ ਤੁਹਾਡੇ ਸਟਾਫ ਮੈਂਬਰ ਹੈ ਜੀ ਦੂਜਾ ਪਰਿਵਾਰ ਵਾਲੇ?
ਦੇਖ ਰਹੇ ਹਾਂ। ਨਹੀਂ ਜੀ, ਕੋਈ ਸਟਾਫ ਮੈਂਬਰ ਨਹੀਂ ਹੈ
ਉਹ ਪਰਿਵਾਰ ਕਿੱਥੋਂ ਦਾ ਜੀ ਜਿਨ੍ਹਾਂ ਨੂੰ ਤੁਸੀਂ ਬੋਡੀ ਦਿੱਤੀ ਹੈ?
ਇੱਥੇ, ਲੋਕਲ ਹੀ ਹੈ ਜੀ। ਮੈਨੂੰ ਡਿਟੇਲ ਹਜੇ ਪਤਾ ਨਹੀਂ, ਉਹੀ ਦੇਖ ਰਹੇ ਆ ਸਾਰੀ, ਬਟ ਦੂਜੇ ਦੋਨੋਂ ਪਰਿਵਾਰ ਵਾਲੇ ਇੱਥੇ ਹੀ ਹੈਗੇ ਆ।
ਖੈਰ ਦੱਸ ਦਈਏ ਕਿ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਹਸਪਤਾਲ ਦੀ ਅਜਿਹੀ ਅਣਗਹਿਲੀ ਸਾਹਮਣੇ ਆਈ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹਾ ਮਾਮਲਾ ਸਾਹਮਣੇ ਆ ਚੁੱਕਾ, ਜਿਸ ਦੇ ਚੱਲਦੇ ਹੁਣ ਪ੍ਰਸ਼ਾਸਨ ਹਸਪਤਾਲ ਪ੍ਰਸ਼ਾਸਨ ਤੇ ਵੱਡੇ ਸਵਾਲ ਖੜੇ ਹੁੰਦੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।